ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਾਰਿਆਂ ਦਾ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਝੋਨੇ ਦੀ ਖਰੀਦ ਪੰਜਾਬ ਦੇ ਵਿੱਚ 1 ਤਰੀਕ ਤੋਂ ਸ਼ੁਰੂ ਹੋਣ ਵਾਲੀ ਸੀਗੀ ਤੇ ਤੁਰੰਤ ਪੈਰ ਹੀ ਜਿਹੜੀਆਂ ਰਾਈਸ ਮਿਲਰ ਐਸੋਸੀਏਸ਼ਨਸ ਤੇ ਆੜ੍ਹਤੀ ਐਸੋਸੀਏਸ਼ਨਸ ਤੇ ਆਪਣੇ ਜੋ ਵੀ ਕੋਈ ਮੰਡੀ ਦੇ ਵਿੱਚ ਲੇਬਰ ਦਾ ਕੰਮ ਕਰਦੇ ਨੇ, ਉਹਨਾਂ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ, ਉਹਨਾਂ ਨੇ ਹੜਤਾਲ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਆੜ੍ਹਤੀਆਂ ਨੇ ਆਪਣੀ ਮੰਗਾਂ ਰੱਖੀਆਂ ਹੋਈਆਂ ਸੀਗੀਆਂ, ਸੈਲਰ ਮਾਲਕਾਂ ਨੇ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਸੀਗੀਆਂ ਤੇ ਜੋ ਆਪਣੇ ਜਿੱਦਾਂ ਲੇਬਰ ਵਾਲੇ ਕਹਿ ਦਈਏ ਆਪਾਂ, ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਹੋਈਆਂ ਸੀਗੀਆਂ। ਤੇ ਸਭ ਤੋਂ ਵੱਡੀ ਮੁਸ਼ਕਿਲ ਕੀ ਆਈ ਕਿਸਾਨ ਵੀਰਾਂ ਨੂੰ ਵੀ ਜੋ ਬਾਸਮਤੀ ਝੋਨਾ ਸੀਗਾ, ਚਲੋ ਉਹਨਾਂ ਦਾ ਤਾਂ ਮੰਡੀ ਦੇ ਵਿੱਚ ਜੋ ਪ੍ਰਾਈਵੇਟ ਖਰੀਦ ਹੈ ਚੱਲਦੀ ਰਹਿੰਦੀ ਹੈ, ਤੇ ਜਿਹੜੇ ਕਿਸਾਨ ਵੀਰਾਂ ਦਾ pr 126 ਝੋਨਾ ਸੀਗਾ ਜਿਹੜਾ ਅਗੇਤਾ ਲੱਗਿਆ ਹੋਇਆ ਸੀਗਾ, ਉਹਦੀ ਵਾਢੀ ਦੇ ਵਿੱਚ ਹੈ ਜਿਹੜੀ ਉਹ ਰੁਕਾਵਟ ਆ ਗਈ, ਜਿਹਦੇ ਕਰਕੇ ਦੋ ਦੋ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਜੋ ਘਰਾਂ ਦੇ ਵਿੱਚ ਝੋਨਾ ਢੇਰੀ ਕੀਤਾ ਗਿਆ ਜਾਂ ਮੰਡੀਆਂ ਦੇ ਵਿੱਚ ਕਿਸਾਨ ਵੀਰ ਨੇ ਜਿਹੜੇ ਉਹ ਰੁਲੇ ਨੇ। ਤੇ ਕਿਸਾਨ ਵੀਰਾਂ ਦੇ ਜਿੱਦਾਂ ਆਪਾਂ ਕਹਿ ਦਈਏ, ਸਾਰਿਆਂ ਨੂੰ ਪਤਾ ਹੀ ਹੈ ਇਹ ਗੱਲ ਵੀ ਦੇਖੋ, ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇਗੀਆਂ। ਮੀਟਿੰਗਾਂ ਦੇ ਵਿੱਚ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕਹਿ ਦਿੰਦਾ ਸਾਰਾ ਮਸਲਾ ਹੱਲ ਹੋ ਗਿਆ ਵੀ ਇੱਦਾਂ ਇੱਦਾਂ ਲਿਫਟਿੰਗ ਹੋ ਜੂਗੀ ਸਾਰੀ ਝੋਨੇ ਦੀ ਜੋ ਪੁਰਾਣਾ ਪਿਆ ਗਾ। ਤੇ ਸੈਲਰ ਮਾਲਕ ਕਹਿ ਰਹੇ ਨੇ ਵੀ ਸਾਡੇ ਨਾਲ ਕੋਈ ਪ੍ਰੋਪਰ ਢੰਗ ਨਾਲ ਇਹਨਾਂ ਨੇ ਕੋਈ ਜੋ ਡਿਮਾਂਡਾਂ ਸੀਗੀਆਂ ਉਹ ਨਹੀਂ ਪੂਰੀਆਂ ਕਰੀਆਂ, ਤੇ ਜੋ ਆੜ੍ਹਤੀਏ ਨੇ ਉਹ ਗੱਲਾਂ ਕੁਛ ਹੋਰ ਕਰ ਰਹੇ ਨੇ। ਬਲਕਿ ਮੇਨ ਮੁੱਦੇ ਦੀ ਗੱਲ ਇਹ ਆ ਕਿ ਵੀ ਹਜੇ ਤੱਕ ਵੀ ਕੋਈ 4 ਤੋਂ 5 ਦਿਨਾਂ ਦੇ ਵਿੱਚ ਆ ਜਿਹੜਾ ਮਸਲਾ ਪੂਰਾ ਹੱਲ ਨਹੀਂ ਹੁੰਦਾ ਦਿਖ ਰਿਹਾ। ਦੇਖੋ, ਮੀਟਿੰਗਾਂ ਹੋਈਆਂ ਨੇ, ਸਾਰਾ ਕੁਝ ਹੋ ਗਿਆ, ਪਰ ਜੋ ਸਰਕਾਰੀ ਨੁਮਾਇੰਦੇ ਬੋਲੀ ਕਰਨ ਆਉਂਦੇ ਨੇ, ਉਹਨਾਂ ਦੇ ਕਹਿਣ ਮੁਤਾਬਕ ਜੇਕਰ ਉਹ ਬੋਲੀਆਂ ਵੀ ਕਰ ਦਿੰਦੇ ਨੇ ਤਾਂ ਜਿਹੜੀ ਝੋਨੇ ਦੀ ਜੇਕਰ ਲਿਫਟਿੰਗ ਹੀ ਨਹੀਂ ਹੋਊਗੀ ਤਾਂ ਉਸ ਦਾ ਮੰਡੀਆਂ ਦੇ ਵਿੱਚ ਪਿਆ ਰਹਿਣਾ ਵੀ ਵਿਅਰਥ ਹੈ। ਤੇ ਉਸ ਦੇ ਲਈ ਕਿਸਾਨ ਵੀਰੋ, ਜਿਹੜੀ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈਗੀ ਹੈਗੀ ਆ ਤੇ ਸੈਂਟਰ ਸਰਕਾਰ ਆ, ਉਹਨੂੰ ਵੀ ਗੌਰ ਕਰਨੀ ਚਾਹੀਦੀ ਹੈ। ਤੇ ਪਰ ਇਹ ਜਿਹੜੀਆਂ ਚੀਜ਼ਾਂ ਆਪਾਂ ਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਗਾ, ਇਹ ਸਰਕਾਰਾਂ ਨੂੰ ਪਿਛਲੇ 1 ਮਹੀਨੇ ਤੋਂ ਵੀ ਪਹਿਲਾਂ ਦਾ ਪਤਾ, ਉਦੋਂ ਦਾ ਉਹਨਾਂ ਨੇ ਕੋਈ ਵੀ ਇਸ ਚੀਜ਼ ਦੇ ਲਈ ਮੀਟਿੰਗਾਂ ਨਹੀਂ ਰੱਖੀਆਂ, ਕੋਈ ਲੈਟਰ ਨਹੀਂ ਕੱਢੇ।
ਤੇ ਹੁਣ ਐਨ ਐਟ ਏ ਟਾਈਮ ਆ ਕੇ ਜਿਹੜਾ ਆਪਾਂ ਨੂੰ ਇਹ ਮੁਸ਼ਕਲਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਫਸਣਾ ਪੈ ਗਿਆ। ਪਰ ਹੁੰਦਾ ਹਰ ਇੱਕ ਸਾਲ ਹੀ ਆਪਣੇ ਨਾਲ ਇਹ, ਤੇ ਬਾਅਦ ਦੇ ਵਿੱਚ ਸਾਰਾ ਕੁਝ ਠੀਕ ਹੋ ਜਾਂਦਾ। ਇਸ ਸਾਲ ਵੀ ਠੀਕ ਹੋ ਜਾਊਗਾ ਸਾਰਾ ਕੁਝ। ਪਰ ਜਿੱਦਾਂ ਹੁਣ ਪੰਜਾਬ ਸਰਕਾਰ ਨੇ ਇਹਨਾਂ ਨੂੰ ਭਰੋਸਾ ਦਿੱਤਾ ਹੈਗਾ, ਉਹ ਲੇਬਰ ਲਈ ਵੀ ਮੰਨੀ ਹੈ ਤੇ ਸੈਲਰ ਮਾਲਕਾਂ ਨੇ ਵੀ ਕੁਝ ਕੁ ਮੰਗਾਂ ਮੰਨੀਆਂ ਨੇ ਉਹਨਾਂ ਨੇ। ਤੇ ਜੋ ਪਿਛਲਾ ਝੋਨਾ ਜਿਹੜਾ ਪਿਆ ਹੈਗਾ ਗੋਦਾਮਾਂ ਦੇ ਵਿੱਚ, ਉਹਦੀ ਲਿਫਟਿੰਗ ਦੇ ਲਈ ਵੀ ਉਹਨਾਂ ਨੇ ਸੈਂਟਰ ਸਰਕਾਰ ਨੂੰ ਆ ਜਿਹੜੀ ਚਿੱਠੀ ਲਿਖੀ ਹੈ। ਤੇ ਉਹਨਾਂ ਦਾ ਕੋਈ ਜਿੱਦਾਂ ਕਹਿ ਦਈਏ ਜਦੋਂ ਕੋਈ ਸੈਟਲਮੈਂਟ ਹੋ ਗਈ ਤੇ ਨਾਲ ਦੀ ਨਾਲ ਆ ਜਿਹੜੀ ਝੋਨੇ ਦੀ ਆ ਜਿਹੜੀ ਲਿਫਟਿੰਗ ਸ਼ੁਰੂ ਹੋ ਕੇ ਉੱਥੇ ਜਿਹੜਾ ਨਵਾਂ ਝੋਨਾ ਉਹ ਲੱਗਣਾ ਚਾਲੂ ਹੋ ਜਾਊਗਾ। ਮੁੱਦੇ ਦੀ ਗੱਲ ਕਿਸਾਨ ਵੀਰੋ ਇਹ ਆ ਵੀ ਜਿਨ੍ਹਾਂ ਨੇ ਝੋਨਾ ਵੱਢਣਾ, ਉਹ ਆਪਦਾ ਵੀਰੇ ਠਣਕਾ ਕੇ ਵੱਢੋ, ਆੜ੍ਹਤੀਆਂ ਨਾਲ ਗੱਲ ਕਰਕੇ ਵੱਢੋ, ਕਿਉਂਕਿ ਕਈ ਮੰਡੀਆਂ ਦੇ ਵਿੱਚ ਹੈ ਜਿਹੜੀ ਹਜੇ ਤੱਕ ਵੀ ਹੜਤਾਲ ਚਾਲੂ ਹੈ। ਕਈ ਮੰਡੀਆਂ ਦੇ ਵਿੱਚ, ਪੰਜਾਬ ਦੀਆਂ ਦੇ ਵਿੱਚ, ਬਹੁਤ ਮੰਡੀਆਂ ਦੇ ਵਿੱਚ ਜਿਹੜੀ ਹੜਤਾਲ ਭਲਕੇ ਹੀ ਖਤਮ ਹੋ ਗਈ ਸੀ। ਤਾਂ ਕਹਿਣ ਦੀ ਗੱਲ ਇਹ ਕਿਸਾਨ ਵੀਰੋ ਵੀ ਜਦੋਂ ਵੀ ਤੁਸੀਂ ਝੋਨਾ ਵੱਢਣਾ, ਉਸ ਤੋਂ ਪਹਿਲਾਂ ਪਹਿਲੀ ਗੱਲ ਤਾਂ ਤੁਸੀਂ ਝੋਨਾ ਪੂਰਾ ਪਕਾ ਕੇ, ਸੁਕਾ ਕੇ ਮੰਡੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਹਾਨੂੰ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਹੀ ਨਾ ਪਵੇ। ਦੂਜੀ ਗੱਲ, ਜੇਕਰ ਤੁਹਾਡਾ ਝੋਨਾ ਵੀ ਬਿਲਕੁਲ ਬੈਸਟ ਹੈਗਾ, ਸੁੱਕਾ ਝੋਨਾ ਗਾ, ਬਿਲਕੁਲ ਓਕੇ ਆ, ਤਾਂ ਤੁਸੀਂ ਕਿਸਾਨ ਵੀਰੋ ਆਪਣੇ ਆੜ੍ਹਤੀਆਂ ਤੋਂ ਬਿਨਾਂ ਪੁੱਛੇ ਜਿਹੜੀ ਮੰਡੀ ਦੇ ਵਿੱਚ ਫਸਲ ਨਾ ਲੈ ਕੇ ਜਾਇਓ, ਕਿਉਂਕਿ ਸਾਰਾ ਮਸਲਾ ਦੇਖ ਕੇ ਫੇਰ ਤੁਸੀਂ ਫਸਲ ਦੀ ਕਟਾਈ ਹੈ ਜਿਹੜੀ ਸ਼ੁਰੂ ਕਰਿਓ। ਹਜੇ ਇੱਕ ਦੋ ਦਿਨਾਂ ਦੇ ਨਾਲ ਹੁੰਦਾ ਕੁਛ ਨਹੀਂ ਹੈਗਾ। ਜਦੋਂ ਮਸਲਾ ਸਾਰਾ ਹੱਲ ਹੋ ਗਿਆ, ਪ੍ਰੋਪਰ ਖਰੀਦ ਤੇ ਲਿਫਟਿੰਗ ਸ਼ੁਰੂ ਹੋ ਗਈ, ਫਿਰ ਆਪਾਂ ਨੂੰ ਜਿਹੜਾ ਝੋਨੇ ਦਾ ਕਿਸਾਨ ਵੀਰੋ ਟੈਨਸ਼ਨ ਮੁਕਤ ਸੀਜ਼ਨ ਆ ਜਿਹੜਾ ਉਹ ਸ਼ੁਰੂ ਹੁੰਦਾ ਦਿਖੂਗਾ। ਫਿਲਹਾਲ ਕੋਈ ਜ਼ਿਆਦਾ ਜਿੱਦਾਂ ਆਪਾਂ ਕਹਿ ਦਈਏ ਸਕਸੈਸ ਵਾਲਾ ਕੰਮ ਦਿਖ ਨਹੀਂ ਰਿਹਾ, ਕਿਉਂਕਿ ਬਹੁਤ ਮੰਡੀਆਂ ਦੇ ਵਿੱਚ ਹਜੇ ਵੀ ਜਿਹੜੀਆਂ ਸਿਚੁਏਸ਼ਨਾਂ ਨੇ ਉਹਨਾਂ ਦਾ ਵੀ ਹਜੇ ਰੌਲਾ ਹੀ ਚੱਲ ਰਿਹਾ ਹੈਗਾ ਤੇ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਜਿਹੜੀ ਹੜਤਾਲ ਖਤਮ ਹੋ ਗਈ ਆ। ਤੇ ਬਾਕੀ ਬਾਸਮਤੀ ਝੋਨਾ ਦੇ ਉੱਪਰ ਇਹ ਚੀਜ਼ ਦਾ ਅਸਰ ਤਾਂ ਦੇਖਣ ਨੂੰ ਮਿਲਿਆ, ਰੇਟ ਦੇ ਵਿੱਚ ਵੀ ਗਿਰਾਵਟ ਮਿਲੀ ਆ ਤੇ ਬਾਕੀ ਹੋਰਨਾਂ ਚੀਜ਼ਾਂ ਤੇ ਵੀ ਅਸਰ ਦੇਖਣ ਨੂੰ ਮਿਲਿਆ। ਤੇ ਪਰ ਬਾਸਮਤੀ ਝੋਨਿਆਂ ਦੀ ਖਰੀਦ ਦੇ ਵਿੱਚ ਕੋਈ ਦਿੱਕਤ ਨਹੀਂ ਆਈ। ਤੇ ਇਸੇ ਤਰ੍ਹਾਂ ਕਿਸਾਨ ਵੀਰੋ, ਤੁਸੀਂ ਝੋਨਾ ਜਦੋਂ ਵੀ ਕੱਟਣਾ ਤਾਂ ਆਪਣੇ ਝੋਨਾ ਸੁਕਾ ਕੇ ਤੇ ਆੜ੍ਹਤੀਆਂ ਦੀ ਰਾਏ ਨਾਲ ਕੱਟਣਾ। ਤੇ ਕਿਸਾਨ ਵੀਰੋ, ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੇ ਇਸੇ ਤਰ੍ਹਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ। ਧੰਨਵਾਦ।